ਦਾਸ ਭਾਈ ਮਨਪ੍ਰੀਤ ਸਿੰਘ ਜੀ ਹਜ਼ੂਰੀ ਰਾਗੀ, ਗੁਰਦੁਆਰਾ ਭਗਤੂਆਣਾ ਸਾਹਿਬ, ਪਿੰਡ ਗਹਿਲਾਂ। ਦਾਸ ਦਾ ਜਥਾ ਤਕਰੀਬਨ ਪੰਜ ਸਾਲ ਤੋਂ ਉੱਤੇ ਸਮਾਂ ਹੋ ਗਿਆ ਸਾਨੂੰ ਇੱਥੇ ਗੁਰਦੁਆਰਾ ਭਗਤੂਆਣਾ ਸਾਹਿਬ ਡਿਊਟੀ ਕਰਦਿਆਂ ਨੂੰ, ਐਜ਼ ਏ ਰਾਗੀ ਕੀਰਤਨ ਇੱਥੇ ਕਰਦੇ ਹਾਂ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦੇ ਅਧੀਨ ਹੈ। ਤੇ ਤਕਰੀਬਨ ਬਰਨਾਲੇ ਜ਼ਿਲ੍ਹੇ ਦਾ ਮੈਨੂੰ ਲੱਗਦਾ ਨੇੜੇ ਤੇੜੇ ਕੋਈ ਵੀ ਪਿੰਡ ਨਹੀਂ ਇਹੋ ਜਿਹਾ ਜਿੱਥੇ ਕੀਰਤਨ ਹੁੰਦਾ ਹੋਵੇ ਸੁਬਾਹ ਸ਼ਾਮ। ਤਕਰੀਬਨ ਗੁਰਦੁਆਰਾ ਭਗਤੂਆਣਾ ਸਾਹਿਬ ਹੀ ਹੈ ਜਿੱਥੇ ਸਵੇਰੇ ਆਸਾ ਦੀ ਵਾਰ ਦਾ ਕੀਰਤਨ ਤੇ ਸ਼ਾਮ ਨੂੰ ਸੋਦਰ ਦੀ ਚੌਂਕੀ ਦਾ ਜਿਹੜਾ ਕੀਰਤਨ ਹੁੰਦਾ ਹੈ। ਤਕਰੀਬਨ ਨੇੜੇ ਤੇੜੇ ਮੈਨੂੰ ਲੱਗਦਾ ਵੀ ਕਿਤੇ ਵੀ ਕੀਰਤਨ ਨਹੀਂ ਹੁੰਦਾ। ਤੇ ਇਹ ਸੁਭਾਗਾ ਪਿੰਡ ਹੈ ਜਿੱਥੇ ਅੰਮ੍ਰਿਤ ਵੇਲੇ ਤੇ ਸ਼ਾਮ ਨੂੰ ਦੋਨੇ ਟਾਈਮ ਕੀਰਤਨ ਹੁੰਦਾ। ਤੇ ਸਵੇਰੇ ਵੀ ਤਕਰੀਬਨ ਤਿੰਨ ਵਜੇ ਤੋਂ ਸੰਗਤਾਂ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਆ ਕੇ ਭਰਦੀਆਂ ਤੇ ਸ਼ਾਮ ਨੂੰ ਵੀ ਸੰਗਤ ਬੜੀ ਤਾਦਾਦ ਦੇ ਵਿੱਚ ਜਿਹੜੇ ਪਿੰਡ ਦੇ ਵਾਸੀ ਨੇ ਆਉਂਦੇ ਨੇ। ਤੇ ਤਕਰੀਬਨ ਇੱਥੇ ਪੂਰਨਮਾਸ਼ੀ ਦਾ ਦਿਹਾੜਾ ਤੇ ਸੰਗਰਾਂਦ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ। ਤੇ ਫਰਵਰੀ ਦੇ ਵਿੱਚ ਜਿਹੜੇ ਵੱਡੇ ਘੱਲੂਘਾਰੇ ਦੇ ਸਮੂਹ ਸ਼ਹੀਦ ਨੇ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਬਹੁਤ ਭਾਰੀ ਸਮਾਗਮ ਹੁੰਦਾ ਹੈ।
ਇਹ ਜੀ ਸਤਾਰਾਂ ਸੌ ਬਾਹਠ ਵੇਲੇ ਨਾ ਇੱਥੇ ਵੱਡੂ ਵੱਡਾ ਘੱਲੂਘਾਰਾ ਹੋਇਆਗਾ। ਇਹ ਕੁੱਪਰਹੀੜੇ ਤੋਂ ਜੰਗ ਚੱਲਿਆ ਸੀਗਾ ਤੇ ਗਹਿਲਾਂ ਦੀ ਧਰਤੀ ਤੇ ਆ ਕੇ ਇੱਥੇ ਸਮਾਪਤ ਹੋਇਆ ਸੀਗਾ। ਤੇ ਵੱਡਾ ਘੱਲੂਘਾਰਾ ਤੇ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਇੱਥੇ ਸ਼ਹੀਦ ਹੋਏ ਸੀ ਤੇ ਉਹਨਾਂ ਦੀ ਇਹ ਯਾਦਗਾਰ ਹੈਗੀ। ਉਦੋਂ ਤੋਂ ਲਾ ਕੇ ਕੀ ਆ ਵੀ ਇਹ ਢਾਬ ਤੇ ਆ ਕੇ ਯੁੱਧ ਸਮਾਪਤ ਹੋਇਆ ਸੀਗਾ। ਤੇ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਸਾਰਾ ਨਗਰ, ਐਨ ਆਰ ਆਈ ਵੀਰ, ਉਹਨਾਂ ਦੇ ਸਹਿਯੋਗ ਦੇ ਨਾਲ ਨਾ ਇਹ ਯਾਦਗਾਰ ਅਸੀਂ ਬਣਾ ਰਹੇ ਹਾਂ। ਤੇ ਤਾਂ ਕਰਕੇ ਕੀ ਆ ਵੀ ਪਿਛਲੀ ਆਪਣੇ ਪਿਛੋਕੜ ਨੂੰ ਆਪਣੇ ਬੱਚਿਆਂ ਨੂੰ ਯਾਦ ਰਹੇ ਵੀ ਪਿੱਛੇ ਐਂ ਜੰਗ ਯੁੱਧ ਹੋਏ ਸੀਗੇ, ਤੇ ਉਹਨਾਂ ਦੀ ਯਾਦ ਅਸੀਂ ਇਹ ਤਿਆਰ ਕਰ ਰਹੇ ਹਾਂ ਜੀ। ਤਿੰਨ ਸਾਲ ਹੋ ਗਏ ਸਾਨੂੰ ਕੰਮ ਚੱਲ ਰਹੇ ਨੂੰ। ਤੇ ਆਪਣਾ ਨਾ ਬਹੁਤ ਇਹ ਵੱਡਾ ਯੁੱਧ ਹੋਇਆ ਸੀਗਾ ਸਤਾਰਾਂ ਸੌ ਬਾਹਠ ਵੇਲੇ, ਤੇ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇਹ ਸਾਰਾ ਯਾਦਗਾਰ ਬਣਾ ਰਹੇ ਹਾਂ। ਜੋ ਵੀ ਇੱਥੇ ਕੋਈ ਮਨੋਕਾਮਨਾ ਲੈ ਕੇ ਇੱਥੇ ਆਉਂਦਾ ਗਾ, ਕੋਈ ਸੁੱਖ ਸੁੱਖ ਦਾ ਗਾ, ਤਾਂ ਇੱਥੇ ਪੂਰੀ ਹੁੰਦੀ ਹੈ। ਇੱਥੇ ਸਿੰਘ ਸ਼ਹੀਦ ਦੇ ਵੱਡੇ ਇੱਥੇ ਬਾਣੀ ਦੇ ਪ੍ਰਭਾਵ ਵੀ ਚੱਲ ਰਹੇ ਨੇ, ਤੇ ਤਾਂ ਕਰਕੇ ਕੀ ਹੈ ਬਹੁਤ ਇੱਥੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਤੇ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ, ਸੁੱਖਾਂ ਪੂਰੀਆਂ ਹੁੰਦੀਆਂ ਸਭ ਦੀਆਂ। ਤੇ ਤਾਂ ਕਰਕੇ ਕੀ ਹੈ ਵੀ ਅਸੀਂ ਇਹਦੀ ਨਾ ਸੇਵਾ ਕਰਵਾ ਰਹੇ ਹਾਂ।
ਇੱਕ ਜਿਹੜਾ ਹੋਰ ਜ਼ਿਕਰ ਆਉਂਦਾ ਹੈਗਾ ਜੀ ਨਹਿਰ ਕੱਢਣ ਨੂੰ ਲੈ ਕੇ, ਉਹ ਕੀ ਕਿੱਸਾ ਹੈਗਾ ਜੀ ਨਹਿਰ ਵਾਲਾ?
ਇਹ ਜੀ ਸਾਡੇ ਇੱਥੇ ਜਦੋਂ ਅੰਗਰੇਜ਼ਾਂ ਨੇ ਨਹਿਰ ਕੱਢਣੀ ਸੀਗੀ ਤੇ ਅੰਗਰੇਜ਼ਾਂ ਨੇ ਦੂਰਬੀਨ ਲਾਈ, ਤੇ ਜਦੋਂ ਸਿੱਧੀ ਕਰਦੇ ਸੀਗੇ ਨਾ, ਤੇ ਇੱਥੇ ਬਾਈ ਭਾਈ ਭਗਤੂ ਦੀ ਜਗ੍ਹਾ ਜੀ, ਬਾਬੇ ਭਾਈ ਭਗਤੂ ਦੀ, ਤੇ ਉਹ ਇੱਥੇ ਤਪੱਸਿਆ ਕਰ ਰਹੇ ਸੀਗੇ। ਤੇ ਉੱਥੋਂ ਜਦੋਂ ਅੰਗਰੇਜ਼ ਨਹਿਰ ਕੱਢਣ ਲੱਗੇ ਤਾਂ ਉਹਨਾਂ ਨੂੰ ਨਾ ਇੱਥੋਂ ਦਿਸਣੋਂ ਬੰਦ ਹੋ ਜਾਂਦਾ ਸੀਗਾ ਜਦੋਂ ਸਿੱਧਾ ਦੂਰਬੀਨ ਲਾਉਂਦੇ ਸੀਗੇ। ਤਾਂ ਅੰਗਰੇਜ਼ ਇੱਥੋਂ ਚੱਲ ਕੇ ਆਇਆ ਵੀ ਇੱਥੇ ਕੀ ਜਗ੍ਹਾ ਗਈ, ਤੇ ਇੱਥੇ ਝਿੜੀ ਸੀਗੀ ਬਹੁਤ ਭਾਰੀ, ਤੇ ਉਹਦਾ ਕਰਕੇ ਮੁੜ ਕੇ ਇੱਥੋਂ ਉਹ ਚੱਲ ਕੇ ਆਏ। ਤਾਂ ਜਦੋਂ ਪਤਾ ਲੱਗਿਆ ਵੀ ਇੱਥੇ ਤਪਸਵੀ ਸੰਤ ਬੈਠੇ ਸੀਗੇ ਬਾਬਾ ਭਾਈ ਭਗਤੂ ਜੀ, ਤੇ ਫਿਰ ਇੱਥੋਂ ਨਹਿਰ ਦੇ ਵਿੱਚ ਨਾ ਜੀ ਵਿੰਗ ਪਾਇਆ ਗਿਆ ਗਾ ਪਿੰਡ ਨੂੰ, ਉੱਥੋਂ ਤੋਂ ਲਾ ਕੇ ਪਿੰਡ ਕ੍ਰੋਸ ਕਰਕੇ ਪਾਸੇ ਦੀ ਨਹਿਰ ਕੱਢੀ ਹੈਗੀ। ਤੇ ਬਹੁਤ ਭਾਈ ਭਗਤੂ ਦੀ ਵੀ ਇੱਥੇ ਤਪੱਸਿਆ ਗਈ, ਮਨੋਕਾਮਨਾ ਇੱਥੇ ਵੀ ਬਹੁਤ ਪੂਰੀਆਂ ਹੁੰਦੀਆਂ ਜੀ। ਆਹ ਝਿੜੀ ਬਹੁਤ ਵੱਡੀ ਹਜੇ ਵੀ ਹੈਗੀ ਆ, ਇੱਥੇ ਵੀ ਅਸੀਂ ਬੂਟੇ ਬਾਟੇ ਲਗਾ ਰਹੇ ਹਾਂ ਝਿੜੀ ਨੂੰ ਬਣੇ ਰਵੇ ਵੀ, ਤਾਂ ਕਰਕੇ।
Thank you.
ਚਾਰ ਹਜ਼ਾਰ ਦੇ ਲਗਭਗ ਹੈ, ਸੈਂਤੀ ਸੌ ਆਬਾਦੀ ਹੈ, ਚਾਰ ਹਜ਼ਾਰ ਏਕੜ ਜ਼ਮੀਨ ਆ ਸਾਡੀ। ਇਹ ਨਗਰ ਗਹਿਲ ਇਤਿਹਾਸਕ ਪਿੰਡ ਆ, ਜਿੱਥੇ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ, ਗੁਰੂ ਹਰਰਾਏ ਸੱਤਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਬਾਬਾ ਭਾਈ ਭਗਤੂ ਜੀ ਨੇ ਇੱਥੇ ਬਹੁਤ ਘੋਰ ਤਪੱਸਿਆ ਕੀਤੀ ਆ। ਬਾਬਾ ਆਦਮੀ ਜੀ ਦੇ ਸੁਪੁੱਤਰ, ਜੋ ਗੁਰੂ ਰਾਮਦਾਸ ਜੀ ਦੇ ਬਚਨਾਂ ਨਾਲ ਪੈਦਾ ਹੋਏ ਸਨ, ਉਹਨਾਂ ਨੇ ਇੱਥੇ ਬਹੁਤ ਸਮਾਂ ਤਪੱਸਿਆ ਕੀਤੀ ਹੈ। ਬਹੁਤ ਸ਼ਕਤੀ ਵਾਲੀ ਜਗ੍ਹਾ। ਜੋ ਇਹ ਜਗ੍ਹਾ ਦੇ ਉੱਤੇ ਆਪਾਂ ਖੜ੍ਹੇ ਹਾਂ, ਸਤਾਰਾਂ ਸੌ ਬਾਹਠ ਈਸਵੀ ਨੂੰ ਇੱਥੇ ਬਹੁਤ ਵੱਡਾ ਘੱਲੂਘਾਰਾ ਹੋਇਆ। ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਦੇ ਉੱਤੇ ਛੇਵਾਂ ਹਮਲਾ ਕੀਤਾ ਦੱਸਿਆ ਜਾਂਦਾ ਇਤਿਹਾਸ ਮੁਤਾਬਕ। ਰਤਨ ਸਿੰਘ ਭੰਗੂ ਨੇ ਉਹ ਇਤਿਹਾਸ ਲਿਖਿਆ ਸੀ, ਜੋ ਮਹਿਤਾਬ ਸਿੰਘ ਦੇ ਪੋਤਰੇ ਹੋਏ ਆ ਮੀਰਾ ਕੋਟੀਏ ਦੇ, ਜਿਸ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ। ਉਸ ਇਤਿਹਾਸ ਦੇ ਮੁਤਾਬਕ ਸਤਾਰਾਂ ਸੌ ਬਾਹਠ ਈਸਵੀ ਨੂੰ ਕੋਪਰ ਹੀੜੇ ਤੋਂ ਲੈ ਕੇ ਕੁਤਬੇ ਬਾਹਮਣੀਆਂ ਦੇ ਵਿੱਚ ਦੀ ਹੁੰਦਾ ਹੋਇਆ ਨਗਰ ਗਹਿਲਾਂ ਦੀ ਧਰਤੀ ਤੇ ਉਹ ਘੱਲੂਘਾਰਾ ਸਮਾਪਤ ਹੋਇਆ, ਜਿਸ ਦੇ ਵਿੱਚ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਸ਼ਹੀਦ ਹੋਏ ਸਨ, ਜਿਸ ਦੀ ਅਗਵਾਈ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਜਥੇਦਾਰ ਚੜ੍ਹਤ ਸਿੰਘ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਾ ਜੀ, ਜਥੇਦਾਰ ਹਰਦਾਸ ਸਿੰਘ ਹਰੀ ਸਿੰਘ ਨਲੂਆ ਦੇ ਦਾਦਾ ਜੀ, ਹੋਰ ਅਨੇਕਾਂ ਹੀ ਜਥੇਦਾਰਾਂ ਦੀ ਅਗਵਾਈ ਦੇ ਵਿੱਚ ਇਹ ਬਹੁਤ ਵੱਡਾ ਬਹੀਰ ਕੋਪਰ ਹੀੜੇ ਤੋਂ ਲੈ ਕੇ ਅਬਦਾਲੀ ਨੇ ਜਦੋਂ ਹਮਲਾ ਕੀਤਾ ਤਾਂ ਸਿੰਘਾਂ ਨੂੰ ਛੂਹ ਮਿਲੀ। ਉਹਨਾਂ ਨੇ ਆਪਣੀ ਬਹੀਰ ਨੂੰ ਬੱਚੇ, ਬੁੱਢੇ ਤੇ ਜੋ ਵੀ ਸੀਗੇ ਆਪਣੇ, ਉਹਨਾਂ ਨੂੰ ਨਾਲ ਬਹੀਰ ਦੇ ਲੈ ਆ ਰਹੇ ਸੀ। ਦੋ ਯੁੱਧ ਕਰ ਰਹੇ ਸੀ ਸਿੰਘ, ਕਿਉਂਕਿ ਇੱਕ ਤਾਂ ਬਹੀਰ ਨੂੰ ਬਚਾਉਣਾ ਹੁੰਦਾ, ਇੱਕ ਦੁਸ਼ਮਣ ਦਾ ਟੱਕਰਾ ਵੀ ਕਰਨਾ। ਬਹੀਰ ਨੂੰ ਵਿਚਾਲੇ ਲੈ ਕੇ ਉਦੋਂ ਅਬਦਾਲੀ ਦੀਆਂ ਫੌਜਾਂ ਤੇ ਹਮਲਾ ਵੀ ਕਰਨਾ। ਜੱਸਾ ਸਿੰਘ ਆਹਲੂਵਾਲੀਆ, ਜਥੇਦਾਰ ਚੜ੍ਹਤ ਸਿੰਘ ਬ- ਬੜੀ ਬਹਾਦਰੀ ਦੇ ਨਾਲ ਲੜੇ ਸਨ। ਇੱਥੇ ਆ ਕੇ ਅਹਿਮਦ ਸ਼ਾਹ ਅਬਦਾਲੀ ਨੂੰ ਮਜਬੂਰ ਹੋ ਕੇ ਮੈਦਾਨ ਛੱਡ ਕੇ ਭੱਜਣਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।